ਪੁੱਤ, ਤੂੰ ਪੈਸਿਆਂ ਦੀ ਫਿਕਰ ਨਾ ਕਰੀਂ, ਟਰੈਕਟਰ ਤਾਂ ਲੋਹੇ ਦਾ ਸੀ, ਫੇਰ ਆ ਜਾਊਗਾ। ਪਹਿਲਾਂ ਤੂੰ ਕੈਨੇਡਾ ਪੱਕਾ ਹੋ ਜਾ।
ਹਾਂ ਬਾਪੂ, ਮੈਂ ਬਹੁਤ ਮਿਹਨਤ ਕਰਾਂਗਾ, ਆਪਣਾ ਸਾਰਾ ਕਰਜ਼ਾ ਲਾਹ ਦਿਆਂਗਾ।
ਓਏ ਯਾਰਾ, ਲੋਕ ਐਵੇਂ ਬਦਨਾਮ ਕਰਦੇ ਆ ਇਹਨੂੰ। ਇਹ ਤਾਂ ਚੀਜ਼ ਹੀ ਬਹੁਤ ਵਧੀਆ ਏ। ਮੈਂ ਨਸ਼ਾ ਨਹੀਂ ਕੀਤਾ ਰੱਬਾ, ਮੈਂ ਤਾਂ ਆਪਣੇ ਬੁੱਢੇ ਬਾਪੂ ਦਾ ਖੂਨ ਪੀਤਾ ਏ। ਉਸ ਨੇ ਮੇਰੇ ਲਈ ਜ਼ਮੀਨ ਵੇਚਤੀ।
25 ਲੱਖ ਰੁਪਈਆ। ਇਹ ਸਿਰਫ ਇੱਕ ਰਕਮ ਨਹੀਂ ਹੁੰਦੀ ਦੋਸਤੋ, ਇਹ ਇੱਕ ਪਿਓ ਦੇ ਸਿਰ ਦਾ ਭਾਰ ਹੁੰਦਾ ਹੈ, ਇੱਕ ਮਾਂ ਦੇ ਗਹਿਣਿਆਂ ਦੀ ਖਣਕ ਹੁੰਦੀ ਹੈ ਤੇ ਇੱਕ ਨੌਜਵਾਨ ਦੀ ਗਰਦਨ ਦੁਆਲੇ ਪਿਆ ਕਰਜ਼ੇ ਦਾ ਫੰਦਾ ਹੁੰਦਾ ਹੈ। ਸੋਚੋ, ਜਿਸ ਪੁੱਤ ਨੂੰ ਜਹਾਜ਼ ਚੜ੍ਹਾਉਣ ਲਈ ਬਾਪੂ ਨੇ ਆਪਣੀ ਜੱਦੀ ਜ਼ਮੀਨ ਦਾ ਆਖਰੀ ਟੁਕੜਾ ਵੀ ਵੇਚ ਦਿੱਤਾ ਹੋਵੇ, ਜੇ ਉਹੀ ਪੁੱਤ ਕੈਨੇਡਾ ਜਾ ਕੇ ਡਾਲਰਾਂ ਦੀ ਥਾਂ ਮੌਤ ਦਾ ਸਮਾਨ ਖਰੀਦਣ ਲੱਗ ਪਵੇ, ਤਾਂ ਉਸ ਘਰ ਦਾ ਕੀ ਬਣੇਗਾ? ਅੱਜ ਦੀ ਕਹਾਣੀ ਕਿਸੇ ਫਿਲਮ ਦੀ ਨਹੀਂ, ਬਲਕਿ ਪੰਜਾਬ ਦੇ ਹਰ ਤੀਜੇ ਘਰ ਦੀ ਸੱਚਾਈ ਹੈ। ਇਹ ਕਹਾਣੀ ਹੈ ਜਸਕਰਨ ਦੀ, ਜਿਸ ਨੂੰ ਦੁਨੀਆ ਜੱਸੀ ਕਹਿੰਦੀ ਸੀ, ਪਰ ਹਾਲਾਤਾਂ ਨੇ ਉਸ ਨੂੰ ਕੀ ਬਣਾ ਦਿੱਤਾ, ਇਹ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਗੱਲ ਪੰਜਾਬ ਦੇ ਮਾਲਵੇ ਇਲਾਕੇ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਸ਼ੁਰੂ ਹੁੰਦੀ ਹੈ। ਗੁਰਮੁਖ ਸਿੰਘ ਇੱਕ ਸਾਧਾਰਨ ਕਿਸਾਨ ਸੀ, ਜਿਸ ਦੇ ਹੱਥਾਂ ਦੇ ਛਾਲੇ ਗਵਾਹੀ ਭਰਦੇ ਸਨ ਕਿ ਉਸਨੇ ਸਾਰੀ ਉਮਰ ਮਿੱਟੀ ਨਾਲ ਮਿੱਟੀ ਹੋ ਕੇ ਕਮਾਈ ਕੀਤੀ ਹੈ। ਉਸ ਦਾ ਸਾਰਾ ਜਹਾਨ ਉਸ ਦਾ ਇਕਲੌਤਾ ਪੁੱਤ ਜਸਕਰਨ ਸੀ। ਜਸਕਰਨ ਪੜ੍ਹਨ ਵਿੱਚ ਹੁਸ਼ਿਆਰ ਸੀ, ਸਾਊ ਸੀ ਤੇ ਉਹਦੀਆਂ ਅੱਖਾਂ ਵਿੱਚ ਇੱਕ ਸੁਪਨਾ ਸੀ, ਕੈਨੇਡਾ ਜਾਣ ਦਾ। ਉਹ ਅਕਸਰ ਕਹਿੰਦਾ, "ਬਾਪੂ, ਇੱਕ ਵਾਰ ਮੈਂ ਬਰੈਂਪਟਨ ਪਹੁੰਚ ਗਿਆ ਨਾ, ਤੇਰੀ ਸਾਰੀ ਗਰੀਬੀ ਚੱਕ ਦੇਣੀ ਆ, ਤੈਨੂੰ ਖੇਤਾਂ 'ਚ ਕੰਮ ਨਹੀਂ ਕਰਨ ਦੇਣਾ।" ਪਰ ਸੁਪਨੇ ਦੇਖਣੇ ਸੌਖੇ ਨੇ, ਉਹਨਾਂ ਦੀ ਕੀਮਤ ਤਾਰਨੀ ਬਹੁਤ ਔਖੀ ਹੈ। ਜੱਸੀ ਦਾ ਵੀਜ਼ਾ ਆ ਗਿਆ, ਪਰ ਏਜੰਟਾਂ ਦੀਆਂ ਫੀਸਾਂ ਤੇ ਕਾਲਜ ਦੀ ਪੜ੍ਹਾਈ ਲਈ 25 ਲੱਖ ਰੁਪਏ ਦੀ ਲੋੜ ਸੀ। ਗੁਰਮੁਖ ਸਿੰਘ ਨੇ ਇੱਕ ਪਲ ਨਹੀਂ ਲਾਇਆ। ਉਸਨੇ ਆਪਣੀ ਅੱਧੀ ਜ਼ਮੀਨ ਆੜ੍ਹਤੀਏ ਕੋਲ ਗਹਿਣੇ ਧਰ ਦਿੱਤੀ ਤੇ ਬਾਕੀ ਪੈਸੇ ਵਿਆਜ ਤੇ ਚੁੱਕ ਲਏ। ਮਾਂ ਨੇ ਆਪਣੇ ਵਿਆਹ ਦੀਆਂ ਬਚੀਆਂ ਖੁਚੀਆਂ ਵਾਲੀਆਂ ਵੀ ਵੇਚ ਦਿੱਤੀਆਂ। ਉਹ ਦਿਨ ਆਇਆ ਜਦੋਂ ਜੱਸੀ ਨੇ ਜਹਾਜ਼ ਚੜ੍ਹਨਾ ਸੀ। ਦਿੱਲੀ ਏਅਰਪੋਰਟ ਦੇ ਬਾਹਰ ਗੁਰਮੁਖ ਸਿੰਘ ਨੇ ਜੱਸੀ ਨੂੰ ਗਲੇ ਲਗਾਇਆ ਤੇ ਆਪਣੀ ਪੱਗ ਉਸ ਦੇ ਸਿਰ ਤੇ ਹੱਥ ਫੇਰਦਿਆਂ ਇੱਕੋ ਗੱਲ ਕਹੀ, "ਪੁੱਤਰਾ, ਆਹ 25 ਲੱਖ ਨਹੀਂ, ਮੇਰਾ ਖੂਨ ਆ ਜੋ ਤੇਰੇ ਤੇ ਲਾਇਆ। ਆਹ ਪੱਗ ਦੀ ਲਾਜ ਰੱਖੀਂ। ਪਿੰਡ 'ਚ ਲੋਕ ਮੇਰੇ ਵੱਲ ਦੇਖ ਕੇ ਹੱਸਣ ਨਾ ਕਿ ਗੁਰਮੁਖ ਦਾ ਮੁੰਡਾ ਵਿਗੜ ਗਿਆ।" ਜੱਸੀ ਦੀਆਂ ਅੱਖਾਂ ਭਰ ਆਈਆਂ। ਉਸਨੇ ਪਿਓ ਦੇ ਪੈਰੀਂ ਹੱਥ ਲਾ ਕੇ ਕਸਮ ਖਾਧੀ, "ਬੇਫਿਕਰ ਰਹਿ ਬਾਪੂ, ਮੈਂ ਦਿਨ ਰਾਤ ਇੱਕ ਕਰ ਦੂੰਗਾ।" ਕੈਨੇਡਾ ਦੀ ਧਰਤੀ ਤੇ ਪਹੁੰਚ ਕੇ ਸ਼ੁਰੂਆਤੀ ਦਿਨ ਬਹੁਤ ਔਖੇ ਸਨ। -30 ਡਿਗਰੀ ਦੀ ਹੱਡ ਚੀਰਵੀਂ ਠੰਡ, ਬੇਸਮੈਂਟਾਂ ਦਾ ਹਨੇਰਾ ਤੇ ਆਪਣੇ ਘਰ ਦੀ ਯਾਦ। ਜੱਸੀ ਨੇ ਸ਼ੁਰੂ ਵਿੱਚ ਬਹੁਤ ਹਿੰਮਤ ਦਿਖਾਈ। ਉਹ ਸਵੇਰੇ ਕਾਲਜ ਜਾਂਦਾ ਤੇ ਰਾਤ ਨੂੰ ਚੋਰੀ ਛਿਪੇ ਫੈਕਟਰੀਆਂ ਵਿੱਚ ਕੈਸ਼ ਤੇ ਕੰਮ ਕਰਦਾ। ਨੀਂਦ ਪੂਰੀ ਨਹੀਂ ਸੀ ਹੁੰਦੀ, ਸਰੀਰ ਟੁੱਟਦਾ ਸੀ, ਪਰ ਜਦੋਂ ਵੀ ਉਹ ਬਾਪੂ ਦੀ ਫੋਟੋ ਦੇਖਦਾ, ਉਸ ਨੂੰ ਫੇਰ ਤੋਂ ਜੋਸ਼ ਆ ਜਾਂਦਾ। ਪਹਿਲੇ 6 ਮਹੀਨੇ ਸਭ ਕੁਝ ਠੀਕ ਚੱਲਿਆ। ਉਹ ਹਰ ਮਹੀਨੇ ਘਰ ਪੈਸੇ ਭੇਜਦਾ ਰਿਹਾ। ਪਰ ਕਹਿੰਦੇ ਨੇ ਕਿ ਸੰਗਤ ਦਾ ਅਸਰ ਬੰਦੇ ਨੂੰ ਅਰਸ਼ ਤੋਂ ਫਰਸ਼ ਤੇ ਲਿਆ ਸਕਦਾ ਹੈ। ਕਾਲਜ ਵਿੱਚ ਜੱਸੀ ਨੂੰ ਕੁਝ ਅਜਿਹੇ ਯਾਰ ਬੇਲੀ ਮਿਲ ਗਏ ਜੋ ਪਿੱਛੋਂ ਅਮੀਰ ਘਰਾਂ ਦੇ ਸਨ। ਉਹਨਾਂ ਦੇ ਸਿਰ ਤੇ ਕਰਜ਼ੇ ਦਾ ਭਾਰ ਨਹੀਂ ਸੀ, ਵੱਡੀਆਂ ਗੱਡੀਆਂ, ਮਹਿੰਗੇ ਕਲੱਬ ਤੇ ਨਿੱਤ ਦੀਆਂ ਪਾਰਟੀਆਂ।
ਜੱਸੀ, ਜੋ ਪਿੰਡ ਦੇ ਸਿੱਧੇ ਮਾਹੌਲ ਚੋਂ ਆਇਆ ਸੀ, ਇਸ ਚਕਾਚੌਂਧ ਨੂੰ ਦੇਖ ਕੇ ਹੈਰਾਨ ਰਹਿ ਗਿਆ। ਸ਼ੁਰੂਆਤ ਬਹੁਤ ਛੋਟੀ ਜਿਹੀ ਗੱਲ ਤੋਂ ਹੋਈ। ਇੱਕ ਦੋਸਤ ਨੇ ਕਿਹਾ, "ਓ ਜੱਸੀ, ਤੂੰ ਬਹੁਤ ਟੈਨਸ਼ਨ ਲੈਂਦਾ ਯਾਰ, ਆਹ ਇੱਕ ਘੁੱਟ ਲਾ ਲੈ, ਸਾਰੀ ਥਕਾਵਟ ਉਤਰ ਜਾਊ।" ਜੱਸੀ ਨੇ ਨਾਂਹ ਕੀਤੀ, ਪਰ ਵਾਰ-ਵਾਰ ਜ਼ੋਰ ਪਾਉਣ ਤੇ ਉਸਨੇ ਸੋਚਿਆ ਕਿ ਚੱਲ, ਇੱਕ ਵਾਰ ਨਾਲ ਕੁਝ ਨਹੀਂ ਹੁੰਦਾ। ਉਹ ਇੱਕ ਵਾਰ ਕਦੋਂ ਰੋਜ਼ਾਨਾ ਬਣ ਗਿਆ, ਜੱਸੀ ਨੂੰ ਪਤਾ ਹੀ ਨਹੀਂ ਲੱਗਾ। ਸ਼ਰਾਬ ਤੋਂ ਸ਼ੁਰੂ ਹੋਇਆ ਸਫ਼ਰ ਹੌਲੀ-ਹੌਲੀ ਗੋਲੀਆਂ ਅਤੇ ਫਿਰ ਚਿੱਟੇ ਵਰਗੇ ਮਾਰੂ ਨਸ਼ਿਆਂ ਵੱਲ ਮੁੜ ਗਿਆ। ਉਸ ਨੂੰ ਲੱਗਦਾ ਸੀ ਕਿ ਨਸ਼ਾ ਕਰਕੇ ਉਸ ਦੀ ਕੰਮ ਦੀ ਥਕਾਵਟ ਤੇ ਕਰਜ਼ੇ ਦੀ ਟੈਨਸ਼ਨ ਖਤਮ ਹੋ ਜਾਂਦੀ ਹੈ, ਪਰ ਅਸਲ ਵਿੱਚ ਉਹ ਇੱਕ ਅਜਿਹੀ ਦਲਦਲ ਵਿੱਚ ਫਸ ਰਿਹਾ ਸੀ ਜਿੱਥੋਂ ਵਾਪਸੀ ਦਾ ਰਾਹ ਬੰਦ ਸੀ। ਹੁਣ ਜੱਸੀ ਕੰਮ ਤੇ ਘੱਟ ਤੇ ਪਾਰਟੀਆਂ ਵਿੱਚ ਜ਼ਿਆਦਾ ਜਾਣ ਲੱਗਾ। ਜਿਹੜੇ ਪੈਸੇ ਪਿੰਡ ਬਾਪੂ ਨੂੰ ਵਿਆਜ ਲਾਉਣ ਲਈ ਭੇਜਣੇ ਸਨ, ਉਹ ਹੁਣ ਨਸ਼ੇ ਦੇ ਸੌਦਾਗਰਾਂ ਦੀ ਜੇਬ ਵਿੱਚ ਜਾਣ ਲੱਗੇ। ਇੱਕ ਰਾਤ ਪਿੰਡੋਂ ਬਾਪੂ ਦਾ ਫੋਨ ਆਇਆ। ਫੋਨ ਦੀ ਘੰਟੀ ਵੱਜ ਰਹੀ ਸੀ, ਪਰ ਜੱਸੀ ਦੇ ਹੱਥ ਵਿੱਚ ਸ਼ਰਾਬ ਦਾ ਗਲਾਸ ਸੀ ਤੇ ਉਹ ਪੂਰੀ ਤਰ੍ਹਾਂ ਟੱਲੀ ਸੀ। ਉਸਨੇ ਫੋਨ ਕੱਟ ਦਿੱਤਾ। ਦੂਜੀ ਵਾਰ ਫਿਰ ਫੋਨ ਆਇਆ। ਜੱਸੀ ਨੇ ਫੋਨ ਚੁੱਕਿਆ ਤੇ ਪਹਿਲੀ ਵਾਰ ਆਪਣੇ ਬਾਪੂ ਨਾਲ ਝੂਠ ਬੋਲਿਆ। "ਹੈਲੋ ਬਾਪੂ, ਮੈਂ ਕੰਮ ਤੇ ਆਂ, ਬਹੁਤ ਬਿਜ਼ੀ ਆਂ, ਬਾਅਦ 'ਚ ਗੱਲ ਕਰਦਾ।" ਉਸ ਰਾਤ ਜੱਸੀ ਸੌਂ ਗਿਆ, ਪਰ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਪਹਿਲਾ ਝੂਠ ਉਸ ਦੀ ਜ਼ਿੰਦਗੀ ਵਿੱਚ ਕਿੱਡਾ ਵੱਡਾ ਤੂਫਾਨ ਲਿਆਉਣ ਵਾਲਾ ਹੈ। ਪਿੰਡ ਬੈਠੇ ਮਾਪੇ ਸੋਚ ਰਹੇ ਸਨ ਕਿ ਪੁੱਤ ਮਿਹਨਤ ਕਰ ਰਿਹਾ ਹੈ, ਪਰ ਕੈਨੇਡਾ ਦੀਆਂ ਗਲੀਆਂ ਵਿੱਚ ਉਹਨਾਂ ਦਾ ਲਾਡਲਾ ਆਪਣੀ ਕਬਰ ਆਪ ਪੁੱਟ ਰਿਹਾ ਸੀ। ਉਸ ਪਹਿਲੇ ਝੂਠ ਤੋਂ ਬਾਅਦ ਜੱਸੀ ਦੀ ਜ਼ਿੰਦਗੀ ਤਾਸ਼ ਦੇ ਪੱਤਿਆਂ ਵਾਂਗ ਖਿੱਲਰਨੀ ਸ਼ੁਰੂ ਹੋ ਗਈ। ਨਸ਼ਾ ਹੁਣ ਸ਼ੌਕ ਨਹੀਂ, ਮਜਬੂਰੀ ਬਣ ਗਿਆ ਸੀ। ਸਵੇਰੇ ਉੱਠਦਿਆਂ ਹੀ ਸਰੀਰ ਟੁੱਟਣ ਲੱਗਦਾ, ਹੱਥ ਕੰਬਦੇ ਤੇ ਜਦੋਂ ਤੱਕ ਨਸ਼ੇ ਦੀ ਡੋਜ਼ ਅੰਦਰ ਨਾ ਜਾਂਦੀ, ਉਹ ਬਿਸਤਰੇ ਤੋਂ ਉੱਠ ਵੀ ਨਹੀਂ ਸਕਦਾ ਸੀ। ਕੰਮ ਤੇ ਜਾਣਾ ਛੁੱਟ ਗਿਆ। ਜਿਹੜਾ ਮੁੰਡਾ ਕਦੇ 12-12 ਘੰਟੇ ਡਬਲ ਸ਼ਿਫਟਾਂ ਲਾਉਂਦਾ ਸੀ, ਹੁਣ ਉਹ ਹਫ਼ਤੇ ਵਿੱਚ 2 ਦਿਨ ਵੀ ਕੰਮ ਤੇ ਨਹੀਂ ਜਾ ਪਾ ਰਿਹਾ ਸੀ। ਫੈਕਟਰੀ ਦੇ ਗੋਰੇ ਸੁਪਰਵਾਈਜ਼ਰ ਨੇ ਪਹਿਲਾਂ ਇੱਕ ਦੋ ਵਾਰ ਵਾਰਨਿੰਗ ਦਿੱਤੀ, ਪਰ ਜਦੋਂ ਜੱਸੀ ਲਗਾਤਾਰ ਗੈਰ ਹਾਜ਼ਰ ਰਹਿਣ ਲੱਗਾ ਤਾਂ ਇੱਕ ਦਿਨ ਉਸਨੇ ਸਾਫ਼ ਕਹਿ ਦਿੱਤਾ, "ਜੱਸੀ, don't come back tomorrow. Jassi, ਕੱਲ੍ਹ ਤੋਂ ਕੰਮ ਤੇ ਆਉਣ ਦੀ ਲੋੜ ਨਹੀਂ।" ਨੌਕਰੀ ਗਈ ਤਾਂ ਆਮਦਨ ਦਾ ਜ਼ਰੀਆ ਵੀ ਬੰਦ ਹੋ ਗਿਆ, ਪਰ ਨਸ਼ੇ ਦੀ ਭੁੱਖ ਬੰਦ ਨਹੀਂ ਹੋਈ। ਜੇਬ ਵਿੱਚ ਫੁੱਟੀ ਕੌਡੀ ਨਹੀਂ ਸੀ, ਕਮਰੇ ਦਾ ਕਿਰਾਇਆ ਸਿਰ ਤੇ ਖੜ੍ਹਾ ਸੀ ਤੇ ਕਾਲਜ ਤੋਂ ਈਮੇਲਾਂ ਆ ਰਹੀਆਂ ਸਨ ਕਿ ਫੀਸ ਨਾ ਭਰੀ ਤਾਂ ਡਿਪੋਰਟ ਕਰ ਦੇਵਾਂਗੇ। ਜੱਸੀ ਕੋਲ ਹੁਣ ਦੋ ਹੀ ਰਸਤੇ ਸਨ, ਜਾਂ ਤਾਂ ਘਰ ਸੱਚ ਦੱਸ ਦੇਵੇ ਤੇ ਮਦਦ ਮੰਗੇ, ਜਾਂ ਫਿਰ ਇੱਕ ਹੋਰ ਵੱਡਾ ਝੂਠ ਬੋਲੇ। ਨਸ਼ੇ ਨੇ ਉਸ ਦੀ ਮੱਤ ਮਾਰ ਦਿੱਤੀ ਸੀ, ਜ਼ਮੀਰ ਸੌਂ ਚੁੱਕੀ ਸੀ। ਉਸਨੇ ਪਿੰਡ ਫੋਨ ਲਾਇਆ। ਬਾਪੂ ਗੁਰਮੁਖ ਸਿੰਘ ਨੇ ਚਾਅ ਨਾਲ ਫੋਨ ਚੁੱਕਿਆ। "ਹਾਂ ਪੁੱਤਰਾ, ਕਿਵੇਂ ਆਂ?" ਜੱਸੀ ਨੇ ਰੋਂਦੀ ਆਵਾਜ਼ ਬਣਾ ਕੇ ਕਿਹਾ, "ਬਾਪੂ, ਮੇਰੀ ਪੜ੍ਹਾਈ ਪੂਰੀ ਹੋਣ ਵਾਲੀ ਏ, ਹੁਣ ਪੱਕੇ ਹੋਣ ਦੀ ਫਾਈਲ ਲਾਉਣੀ ਏ। ਵਕੀਲ ਨੂੰ ਦੇਣ ਲਈ 5 ਲੱਖ ਰੁਪਈਆ ਚਾਹੀਦਾ। ਜੇ ਹੁਣ ਨਾ ਦਿੱਤੇ ਤਾਂ ਮੇਰਾ ਵੀਜ਼ਾ ਖਤਮ ਹੋ ਜਾਊ ਤੇ ਮੈਨੂੰ ਵਾਪਸ ਆਉਣਾ ਪਊ।"
ਪਿੰਡ ਬੈਠੇ ਭੋਲੇ ਬਾਪੂ ਨੂੰ ਕੀ ਪਤਾ ਸੀ ਕਿ ਉਸ ਦਾ ਪੁੱਤ ਪੱਕਾ ਹੋਣ ਲਈ ਨਹੀਂ, ਬਲਕਿ ਬਰਬਾਦ ਹੋਣ ਲਈ ਪੈਸੇ ਮੰਗ ਰਿਹਾ ਹੈ। ਗੁਰਮੁਖ ਸਿੰਘ ਨੇ ਆਪਣੀ ਪਤਨੀ ਵੱਲ ਦੇਖਿਆ ਤੇ ਸੋਚਿਆ, ਚੱਲ ਔਖੇ ਸੌਖੇ ਹੋ ਕੇ ਆ 5 ਲੱਖ ਵੀ ਭੇਜ ਦਿੰਨੇ ਆਂ, ਮੁੰਡਾ ਪੱਕਾ ਹੋ ਗਿਆ ਤਾਂ ਸਾਰੇ ਦੁੱਖ ਕੱਟੇ ਜਾਣਗੇ। ਉਸਨੇ ਆਪਣਾ ਟਰੈਕਟਰ ਵੇਚਣ ਦਾ ਫੈਸਲਾ ਕਰ ਲਿਆ। ਜਿਸ ਟਰੈਕਟਰ ਨੂੰ ਉਹ ਪੁੱਤਾਂ ਵਾਂਗ ਸਾਂਭਦਾ ਸੀ, ਜਿਸ ਨਾਲ ਉਸਨੇ ਜੱਸੀ ਨੂੰ ਪੜ੍ਹਾਇਆ ਸੀ, ਅੱਜ ਉਹ ਟਰੈਕਟਰ ਜੱਸੀ ਦੇ ਝੂਠ ਦੀ ਭੇਟ ਚੜ੍ਹ ਗਿਆ। ਪੈਸੇ ਆਏ, ਪਰ ਉਹ ਕਾਲਜ ਦੀ ਫੀਸ ਜਾਂ ਵਕੀਲ ਕੋਲ ਨਹੀਂ ਗਏ। ਸਾਰਾ ਪੈਸਾ ਅਗਲੇ 2 ਮਹੀਨਿਆਂ ਵਿੱਚ ਚਿੱਟੇ ਪਾਊਡਰ ਵਿੱਚ ਉੱਡ ਗਿਆ। ਜੱਸੀ ਦਾ ਹੁਲੀਆ ਹੁਣ ਪੂਰੀ ਤਰ੍ਹਾਂ ਵਿਗੜ ਚੁੱਕਾ ਸੀ। 6 ਫੁੱਟ ਦਾ ਗੱਭਰੂ ਹੁਣ ਸੁੱਕ ਕੇ ਤੀਲਾ ਹੋ ਗਿਆ ਸੀ। ਗੱਲ੍ਹਾਂ ਪਿਚਕ ਗਈਆਂ ਸਨ, ਅੱਖਾਂ ਹੇਠਾਂ ਕਾਲੇ ਟੋਏ ਪੈ ਗਏ ਸਨ ਤੇ ਕੱਪੜੇ ਮੈਲੇ ਰਹਿਣ ਲੱਗੇ ਸਨ। ਜਿਨ੍ਹਾਂ ਅਮੀਰ ਦੋਸਤਾਂ ਨੇ ਉਸ ਨੂੰ ਨਸ਼ੇ ਤੇ ਲਾਇਆ ਸੀ, ਜਦੋਂ ਜੱਸੀ ਕੋਲ ਪੈਸੇ ਮੁੱਕ ਗਏ, ਉਹਨਾਂ ਨੇ ਵੀ ਉਸ ਦਾ ਫੋਨ ਚੁੱਕਣਾ ਬੰਦ ਕਰ ਦਿੱਤਾ। ਮਤਲਬ ਦੀ ਯਾਰੀ ਖਤਮ ਹੋ ਗਈ ਸੀ। ਬਰਬਾਦੀ ਦਾ ਆਖਰੀ ਦੌਰ ਉਦੋਂ ਆਇਆ ਜਦੋਂ ਮਕਾਨ ਮਾਲਕ ਨੇ ਜੱਸੀ ਦਾ ਸਮਾਨ ਚੱਕ ਕੇ ਬੇਸਮੈਂਟ ਤੋਂ ਬਾਹਰ ਸੁੱਟ ਦਿੱਤਾ। "3 ਮਹੀਨੇ ਹੋ ਗਏ ਤੈਨੂੰ ਕਿਰਾਇਆ ਨਹੀਂ ਦਿੱਤਾ, ਉੱਪਰੋਂ ਤੇਰੇ ਕਮਰੇ ਚੋਂ ਗੰਦੀ ਬਦਬੂ ਆਉਂਦੀ ਹੈ, ਨਿਕਲ ਜਾ ਇੱਥੋਂ, ਮੈਂ ਪੁਲਿਸ ਨਹੀਂ ਬੁਲਾਉਣਾ ਚਾਹੁੰਦਾ।" ਦਸੰਬਰ ਦਾ ਮਹੀਨਾ, ਕੈਨੇਡਾ ਦੀ ਬਰਫ਼ਬਾਰੀ ਤੇ ਰਾਤ ਦਾ ਸਮਾਂ। ਜੱਸੀ ਇੱਕ ਪਤਲੀ ਜਿਹੀ ਜੈਕਟ ਵਿੱਚ ਆਪਣਾ ਝੋਲਾ ਚੁੱਕੀ ਸੜਕ ਦੇ ਕੰਢੇ ਖੜ੍ਹਾ ਸੀ। ਜੇਬ ਖਾਲੀ, ਸਰੀਰ ਨਸ਼ੇ ਲਈ ਤੜਫ ਰਿਹਾ ਸੀ ਤੇ ਸਿਰ ਛੁਪਾਉਣ ਲਈ ਕੋਈ ਥਾਂ ਨਹੀਂ ਸੀ। ਉਹ ਬਰੈਂਪਟਨ ਦੀਆਂ ਉਹਨਾਂ ਹੀ ਸੜਕਾਂ ਤੇ ਰੁਲ ਰਿਹਾ ਸੀ ਜਿੱਥੇ ਕਦੇ ਉਹ ਵੱਡੀ ਗੱਡੀ ਲੈ ਕੇ ਘੁੰਮਣ ਦੇ ਸੁਪਨੇ ਦੇਖਦਾ ਸੀ। ਅੱਜ ਉਸ ਦੀ ਹੈਸੀਅਤ ਇੱਕ ਮੰਗਤੇ ਤੋਂ ਵੀ ਬਦਤਰ ਹੋ ਚੁੱਕੀ ਸੀ। ਠੰਡ ਨਾਲ ਉਸ ਦਾ ਸਰੀਰ ਕੰਬ ਰਿਹਾ ਸੀ, ਭੁੱਖ ਨਾਲ ਆਂਦਰਾਂ ਇਕੱਠੀਆਂ ਹੋ ਰਹੀਆਂ ਸਨ। ਉਸ ਨੂੰ ਸਾਹਮਣੇ ਇੱਕ ਗੈਸ ਸਟੇਸ਼ਨ ਦੀ ਲਾਈਟ ਦਿਖੀ। ਉਹ ਹੌਲੀ-ਹੌਲੀ ਤੁਰਦਾ ਉੱਥੇ ਪਹੁੰਚਿਆ ਕਿ ਸ਼ਾਇਦ ਵਾਸ਼ਰੂਮ ਵਿੱਚ ਥੋੜ੍ਹੀ ਗਰਮਾਹਟ ਮਿਲ ਜਾਵੇ। ਪਰ ਜਦੋਂ ਉਸਨੇ ਵਾਸ਼ਰੂਮ ਦੇ ਸ਼ੀਸ਼ੇ ਵਿੱਚ ਆਪਣਾ ਚਿਹਰਾ ਦੇਖਿਆ ਤਾਂ ਉਹ ਡਰ ਗਿਆ। ਇਹ ਉਹ ਜਸਕਰਨ ਨਹੀਂ ਸੀ ਜਿਸ ਨੂੰ ਬਾਪੂ ਨੇ ਪੱਗ ਬੰਨ੍ਹ ਕੇ ਤੋਰਿਆ ਸੀ। ਇਹ ਤਾਂ ਕੋਈ ਜਿਉਂਦੀ ਲਾਸ਼ ਸੀ। ਉਸੇ ਪਲ ਉਸ ਦਾ ਫੋਨ ਵੱਜਿਆ। ਸਕਰੀਨ ਤੇ ਨਾਮ ਚਮਕਿਆ, ਬਾਪੂ। ਜੱਸੀ ਦਾ ਹੱਥ ਕੰਬਣ ਲੱਗਾ। ਕੀ ਉਹ ਫੋਨ ਚੁੱਕੇਗਾ ਜਾਂ ਅੱਜ ਦੀ ਰਾਤ ਉਸ ਦੀ ਆਖਰੀ ਰਾਤ ਹੋਵੇਗੀ? ਉਸਨੇ ਕੰਬਦੇ ਹੱਥਾਂ ਨਾਲ ਫੋਨ ਚੁੱਕਿਆ। ਦੂਜੇ ਪਾਸਿਓਂ ਬਾਪੂ ਦੀ ਆਵਾਜ਼ ਆਈ, ਜਿਸ ਵਿੱਚ ਫਿਕਰ ਅਤੇ ਪਿਆਰ ਦੋਵੇਂ ਸਨ। "ਹੈਲੋ, ਪੁੱਤ ਜੱਸੀ, ਤੂੰ ਫੋਨ ਨਹੀਂ ਚੱਕਦਾ ਸੀ, ਤੇਰੀ ਬੇਬੇ ਬਹੁਤ ਫਿਕਰ ਕਰਦੀ ਸੀ। ਪੈਸੇ ਪਹੁੰਚ ਗਏ ਸੀ ਵਕੀਲ ਕੋਲ? ਕੰਮ ਬਣ ਗਿਆ ਨਾ ਪੱਕੇ ਹੋਣ ਦਾ?" ਬਾਪੂ ਦੀ ਆਵਾਜ਼ ਸੁਣ ਕੇ ਜੱਸੀ ਦਾ ਗੱਚ ਭਰ ਆਇਆ। ਗਲੇ ਵਿੱਚ ਸ਼ਬਦ ਫਸ ਗਏ। ਉਹ ਕੀ ਜਵਾਬ ਦਿੰਦਾ? ਕਿ ਬਾਪੂ, ਤੇਰਾ ਟਰੈਕਟਰ ਵਕੀਲ ਨੇ ਨਹੀਂ, ਮੇਰੇ ਨਸ਼ੇ ਨੇ ਖਾ ਲਿਆ? ਕਿ ਤੇਰਾ ਪੁੱਤ ਪੱਕਾ ਨਹੀਂ ਹੋਇਆ, ਬਲਕਿ ਬਰਬਾਦ ਹੋ ਚੁੱਕਾ ਹੈ? ਉਸਨੇ ਹਿੰਮਤ ਕਰਕੇ ਸਿਰਫ਼ ਇੰਨਾ ਕਿਹਾ, "ਹਾਂ, ਹਾਂ ਬਾਪੂ, ਸਭ ਠੀਕ ਏ।"
ਅੱਗਿਓਂ ਬਾਪੂ ਨੇ ਜੋ ਕਿਹਾ, ਉਸਨੇ ਜੱਸੀ ਦੀ ਰੂਹ ਝੰਜੋੜ ਕੇ ਰੱਖ ਦਿੱਤੀ। "ਚੱਲ ਵਧਾਈਆਂ ਪੁੱਤਰਾ, ਅਸੀਂ ਤਾਂ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰ ਲਵਾਂਗੇ, ਬਸ ਤੂੰ ਰਾਜ਼ੀ ਰਹਿ। ਤੇਰੀ ਬੇਬੇ ਨੂੰ ਦਵਾਈ ਦਵਾਉਣੀ ਸੀ, ਪਰ ਹੁਣ ਅਗਲੇ ਮਹੀਨੇ ਦੇਖਾਂਗੇ। ਪਹਿਲਾਂ ਤੇਰਾ ਕੰਮ ਜ਼ਰੂਰੀ ਸੀ।"
ਇਹ ਸੁਣਦਿਆਂ ਹੀ ਫੋਨ ਦੀ ਬੈਟਰੀ ਖਤਮ ਹੋ ਗਈ ਅਤੇ ਸਕਰੀਨ ਕਾਲੀ ਹੋ ਗਈ। ਪਰ ਬਾਪੂ ਦੇ ਉਹ ਆਖਰੀ ਸ਼ਬਦ, ਬੇਬੇ ਨੂੰ ਦਵਾਈ ਅਗਲੇ ਮਹੀਨੇ ਦਵਾਉਣੀ ਸੀ, ਜੱਸੀ ਦੇ ਕੰਨਾਂ ਵਿੱਚ ਹਥੌੜੇ ਵਾਂਗ ਵੱਜ ਰਹੇ ਸਨ। ਉਹ ਗੈਸ ਸਟੇਸ਼ਨ ਦੇ ਪਿੱਛੇ ਬਰਫ਼ ਵਿੱਚ ਗੋਡਿਆਂ ਭਾਰ ਡਿੱਗ ਪਿਆ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਉਸਨੇ ਸਿਰਫ ਆਪਣੀ ਜ਼ਿੰਦਗੀ ਨਹੀਂ ਉਜਾੜੀ, ਉਸਨੇ ਆਪਣੇ ਮਾਪਿਆਂ ਦਾ ਕਤਲ ਕੀਤਾ ਹੈ। ਉਸ ਰਾਤ ਮੌਤ ਉਸ ਦੇ ਬਹੁਤ ਨੇੜੇ ਸੀ। ਨਸ਼ੇ ਦੀ ਤੋੜ ਨਾਲ ਸਰੀਰ ਟੁੱਟ ਰਿਹਾ ਸੀ। ਠੰਡ ਹੱਡੀਆਂ ਵਿੱਚ ਵੜ ਚੁੱਕੀ ਸੀ। ਉਸ ਨੂੰ ਲੱਗਾ ਕਿ ਅੱਜ ਉਹ ਇਸੇ ਫੁੱਟਪਾਥ ਤੇ ਮਰ ਜਾਵੇਗਾ ਅਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਉਸ ਦੀਆਂ ਅੱਖਾਂ ਬੰਦ ਹੋ ਰਹੀਆਂ ਸਨ ਕਿ ਅਚਾਨਕ ਹਵਾ ਦੇ ਬੁੱਲੇ ਨਾਲ ਇੱਕ ਆਵਾਜ਼ ਉਸ ਦੇ ਕੰਨਾਂ ਵਿੱਚ ਪਈ। ਇਹ ਕਿਸੇ ਗਾਣੇ ਦੀ ਆਵਾਜ਼ ਨਹੀਂ ਸੀ, ਇਹ ਗੁਰਬਾਣੀ ਦਾ ਕੀਰਤਨ ਸੀ। ਦੂਰ ਬਰਫ਼ ਵਿੱਚ ਲਪੇਟਿਆ ਇੱਕ ਨਿਸ਼ਾਨ ਸਾਹਿਬ ਝੂਲ ਰਿਹਾ ਸੀ। ਨੇੜੇ ਹੀ ਇੱਕ ਗੁਰਦੁਆਰਾ ਸਾਹਿਬ ਸੀ। ਸ਼ਾਇਦ ਭੁੱਖ ਸੀ, ਸ਼ਾਇਦ ਠੰਡ ਤੋਂ ਬਚਣ ਦੀ ਚਾਹਤ ਜਾਂ ਸ਼ਾਇਦ ਰੱਬ ਦਾ ਕੋਈ ਇਸ਼ਾਰਾ, ਜੱਸੀ ਲੜਖੜਾਉਂਦਾ ਹੋਇਆ ਉਸ ਪਾਸੇ ਤੁਰ ਪਿਆ। ਜਦੋਂ ਉਹ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਤੇ ਪਹੁੰਚਿਆ ਤਾਂ ਅੰਦਰੋਂ ਆ ਰਹੀ ਨਿੱਘ ਨੇ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਉਹ ਹਾਲ ਵਿੱਚ ਗਿਆ। ਸੰਗਤ ਬੈਠੀ ਸੀ। ਜੱਸੀ ਇੱਕ ਖੂੰਜੇ ਵਿੱਚ ਜਾ ਕੇ ਬੈਠ ਗਿਆ, ਸਿਰ ਨੀਵਾਂ ਕਰਕੇ, ਕਿਉਂਕਿ ਉਸ ਨੂੰ ਆਪਣੀ ਸ਼ਕਲ ਤੇ ਸ਼ਰਮ ਆ ਰਹੀ ਸੀ। ਰਾਗੀ ਸਿੰਘ ਸ਼ਬਦ ਪੜ੍ਹ ਰਹੇ ਸਨ, "ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ।" ਅਸੀਂ ਮੈਲੇ ਪਾਪੀ ਹਾਂ, ਤੂੰ ਸਾਨੂੰ ਸਾਫ਼ ਪਵਿੱਤਰ ਕਰਨ ਵਾਲਾ ਹੈ। ਅਸੀਂ ਗੁਣਹੀਣ ਹਾਂ, ਤੂੰ ਦਾਤਾਂ ਦੇਣ ਵਾਲਾ ਹੈ। ਇਹ ਸ਼ਬਦ ਸਿੱਧਾ ਜੱਸੀ ਦੇ ਦਿਲ ਵਿੱਚ ਉਤਰ ਗਏ। ਉਸ ਨੂੰ ਲੱਗਾ ਜਿਵੇਂ ਗੁਰੂ ਸਾਹਿਬ ਸਿਰਫ ਉਸੇ ਨਾਲ ਗੱਲ ਕਰ ਰਹੇ ਹੋਣ। ਉਹ ਗੁਰੂ ਗ੍ਰੰਥ ਸਾਹਿਬ ਵੱਲ ਦੇਖ ਕੇ ਫੁੱਟ-ਫੁੱਟ ਕੇ ਰੋਣ ਲੱਗਾ। ਇਹ ਹੰਝੂ ਨਸ਼ੇ ਦੀ ਤੋੜ ਦੇ ਨਹੀਂ ਸਨ, ਇਹ ਪਛਤਾਵੇ ਦੇ ਹੰਝੂ ਸਨ। ਉਸਨੇ ਮੱਥਾ ਟੇਕਿਆ ਅਤੇ ਅੰਦਰੋਂ ਇੱਕ ਚੀਕ ਨਿਕਲੀ, "ਹੇ ਵਾਹਿਗੁਰੂ, ਮੈਂ ਹਾਰ ਗਿਆ, ਮੈਨੂੰ ਬਚਾ ਲੈ। ਮੈਂ ਵਾਪਸ ਮੁੜਨਾ ਚਾਹੁੰਦਾ ਹਾਂ, ਪਰ ਮੇਰੇ ਕੋਲ ਹਿੰਮਤ ਨਹੀਂ। ਮੈਨੂੰ ਮੇਰੇ ਬਾਪੂ ਲਈ ਬਚਾ ਲੈ।" ਉਸ ਪਲ ਇੱਕ ਚਮਤਕਾਰ ਹੋਇਆ। ਕੋਈ ਜਾਦੂ ਨਹੀਂ, ਬਲਕਿ ਇੱਕ ਇਨਸਾਨੀ ਰੂਪ ਵਿੱਚ ਮਦਦ। ਇੱਕ ਬਜ਼ੁਰਗ ਗਿਆਨੀ ਜੀ, ਜਿਨ੍ਹਾਂ ਦੀ ਡਿਊਟੀ ਸਮਾਪਤੀ ਤੇ ਸੀ, ਦੀ ਨਜ਼ਰ ਜੱਸੀ ਤੇ ਪਈ। ਉਹ ਉਸ ਦੀ ਹਾਲਤ ਦੇਖ ਕੇ ਸਭ ਕੁਝ ਸਮਝ ਗਏ ਸਨ। ਉਹ ਕੋਲ ਆਏ, ਜੱਸੀ ਦੇ ਮੋਢੇ ਤੇ ਹੱਥ ਰੱਖਿਆ ਤੇ ਬੜੇ ਪਿਆਰ ਨਾਲ ਕਿਹਾ, "ਪੁੱਤਰਾ, ਡਿੱਗਦੇ ਉਹੀ ਨੇ ਜੋ ਚੱਲਦੇ ਨੇ। ਜੇ ਗੁਰੂ ਦੇ ਘਰ ਆ ਗਿਆ ਹੈ, ਤਾਂ ਸਮਝ ਲੈ ਤੇਰੀ ਵਾਪਸੀ ਸ਼ੁਰੂ ਹੋ ਗਈ।" ਉਸ ਰਾਤ ਜੱਸੀ ਗੁਰਦੁਆਰਾ ਸਾਹਿਬ ਵਿੱਚ ਹੀ ਰਿਹਾ। ਉਸਨੇ ਪ੍ਰਸ਼ਾਦਾ ਛਕਿਆ, ਜੋ ਸ਼ਾਇਦ ਕਈ ਦਿਨਾਂ ਬਾਅਦ ਉਸ ਨੂੰ ਨਸੀਬ ਹੋਇਆ ਸੀ। ਉਸ ਰਾਤ ਉਸਨੇ ਨਸ਼ਾ ਨਹੀਂ ਕੀਤਾ, ਬਲਕਿ ਉਸ ਨਿੱਘ ਵਿੱਚ ਸੌਂ ਗਿਆ ਜੋ ਉਸ ਨੂੰ ਕਈ ਸਾਲਾਂ ਬਾਅਦ ਮਿਲੀ ਸੀ। ਇਹ ਇੱਕ ਨਵੀਂ ਸਵੇਰ ਦੀ ਸ਼ੁਰੂਆਤ ਸੀ, ਪਰ ਰਾਹ ਅਜੇ ਵੀ ਬਹੁਤ ਔਖਾ ਸੀ। ਕੀ ਜੱਸੀ ਨਸ਼ੇ ਦੀ ਦਲਦਲ ਵਿੱਚੋਂ ਸੱਚਮੁੱਚ ਬਾਹਰ ਨਿਕਲ ਸਕੇਗਾ? ਅਗਲੀ ਸਵੇਰ ਜਦੋਂ ਜੱਸੀ ਦੀ ਅੱਖ ਖੁੱਲ੍ਹੀ ਤਾਂ ਉਸ ਲਈ ਜੰਗ ਸ਼ੁਰੂ ਹੋ ਚੁੱਕੀ ਸੀ। ਨਸ਼ਾ ਛੱਡਣ ਦਾ ਫੈਸਲਾ ਲੈਣਾ ਸੌਖਾ ਹੈ, ਪਰ ਉਸ ਨੂੰ ਨਿਭਾਉਣਾ ਅੱਗ ਦੇ ਦਰਿਆ ਵਿੱਚੋਂ ਲੰਘਣ ਬਰਾਬਰ ਹੈ।
ਉਸ ਦਾ ਸਰੀਰ ਬੁਰੀ ਤਰ੍ਹਾਂ ਟੁੱਟ ਰਿਹਾ ਸੀ। ਹੱਡੀਆਂ ਵਿੱਚ ਚੀਸਾਂ ਪੈ ਰਹੀਆਂ ਸਨ ਅਤੇ ਦਿਮਾਗ ਵਾਰ-ਵਾਰ ਚੀਖ ਰਿਹਾ ਸੀ ਕਿ ਬਸ ਇੱਕ ਵਾਰ ਹੋਰ ਨਸ਼ਾ ਕਰ ਲੈ। ਉਸ ਦਾ ਦਿਲ ਕਰਦਾ ਸੀ ਕਿ ਉਹ ਗੁਰਦੁਆਰੇ ਤੋਂ ਭੱਜ ਜਾਵੇ ਅਤੇ ਕਿਤੇ ਵੀ ਪੈਸੇ ਚੋਰੀ ਕਰਕੇ ਆਪਣੀ ਤੋੜ ਪੂਰੀ ਕਰੇ। ਉਹ ਦਰਵਾਜ਼ੇ ਵੱਲ ਭੱਜਿਆ ਵੀ, ਪਰ ਗੇਟ ਤੇ ਉਹੀ ਬਜ਼ੁਰਗ ਗਿਆਨੀ ਜੀ ਖੜ੍ਹੇ ਸਨ। ਉਹਨਾਂ ਨੇ ਜੱਸੀ ਨੂੰ ਰੋਕਿਆ ਨਹੀਂ, ਨਾ ਹੀ ਕੋਈ ਭਾਸ਼ਣ ਦਿੱਤਾ। ਉਹਨਾਂ ਨੇ ਬਸ ਇੱਕ ਝਾੜੂ ਜੱਸੀ ਦੇ ਹੱਥ ਫੜਾਇਆ ਤੇ ਕਿਹਾ, "ਪੁੱਤਰਾ, ਜੇ ਅੰਦਰਲੀ ਗੰਦਗੀ ਸਾਫ਼ ਕਰਨੀ ਆ ਨਾ, ਤਾਂ ਪਹਿਲਾਂ ਬਾਹਰ ਦੀ ਸਫਾਈ ਕਰ। ਜਦੋਂ ਸਰੀਰ ਥੱਕ ਜਾਵੇਗਾ, ਤਾਂ ਦਿਮਾਗ ਨੂੰ ਸ਼ੈਤਾਨੀ ਸੋਚਣ ਦਾ ਵਕਤ ਨਹੀਂ ਮਿਲੇਗਾ।" ਉਸ ਦਿਨ ਜੱਸੀ ਨੇ ਪੂਰੇ ਗੁਰਦੁਆਰਾ ਸਾਹਿਬ ਦੇ ਵਿਹੜੇ ਵਿੱਚ ਝਾੜੂ ਮਾਰਿਆ। ਫਿਰ ਲੰਗਰ ਘਰ ਵਿੱਚ ਜਾ ਕੇ ਵੱਡੇ-ਵੱਡੇ ਪਤੀਲੇ ਮਾਂਜੇ। ਉਸ ਦੇ ਹੱਥ ਦੁਖਣ ਲੱਗੇ, ਪਸੀਨਾ ਵਗਣ ਲੱਗਾ, ਉਲਟੀਆਂ ਵੀ ਆਈਆਂ, ਪਰ ਉਹ ਰੁਕਿਆ ਨਹੀਂ। ਸੰਗਤ ਦੇ ਜੂਠੇ ਭਾਂਡੇ ਸਾਫ਼ ਕਰਦਿਆਂ ਅਤੇ ਜੋੜਾ ਘਰ ਵਿੱਚ ਲੋਕਾਂ ਦੀਆਂ ਜੁੱਤੀਆਂ ਝਾੜਦਿਆਂ ਹੌਲੀ-ਹੌਲੀ ਜੱਸੀ ਦੇ ਅੰਦਰਲਾ ਹੰਕਾਰ ਵੀ ਝੜਨ ਲੱਗਾ। ਜਿਸ ਮੁੰਡੇ ਨੂੰ ਕੰਮ ਕਰਨ ਵਿੱਚ ਸ਼ਰਮ ਆਉਂਦੀ ਸੀ, ਅੱਜ ਉਹ ਗੁਰੂ ਘਰ ਦਾ ਸੇਵਾਦਾਰ ਬਣ ਗਿਆ। ਪਹਿਲਾ ਹਫ਼ਤਾ ਨਰਕ ਵਰਗਾ ਸੀ, ਪਰ ਜੱਸੀ ਟਿਕਿਆ ਰਿਹਾ। ਗੁਰਬਾਣੀ ਦਾ ਜਾਪ ਤੇ ਸੇਵਾ ਉਸ ਦੀ ਦਵਾਈ ਬਣ ਗਈ। ਗਿਆਨੀ ਜੀ ਨੇ ਦੇਖਿਆ ਕਿ ਮੁੰਡੇ ਵਿੱਚ ਸੁਧਾਰ ਆ ਰਿਹਾ ਹੈ, ਤਾਂ ਉਹਨਾਂ ਨੇ ਆਪਣੀ ਜਾਣ ਪਹਿਚਾਣ ਨਾਲ ਜੱਸੀ ਨੂੰ ਇੱਕ ਵੇਅਰ ਹਾਊਸ ਵਿੱਚ ਲੇਬਰ ਦਾ ਕੰਮ ਦਵਾ ਦਿੱਤਾ। ਕੰਮ ਸਖਤ ਸੀ, ਭਾਰੇ ਬਕਸੇ ਚੁੱਕਣੇ ਪੈਂਦੇ ਸਨ, ਪਰ ਜੱਸੀ ਨੇ ਨਾਂਹ ਨਹੀਂ ਕੀਤੀ।
ਹੁਣ ਜੱਸੀ ਦਾ ਨਵਾਂ ਜੀਵਨ ਸ਼ੁਰੂ ਹੋਇਆ। ਉਹ ਅੰਮ੍ਰਿਤ ਵੇਲੇ 4 ਵਜੇ ਉੱਠਦਾ, ਇਸ਼ਨਾਨ ਕਰਕੇ ਪਾਠ ਕਰਦਾ, ਗੁਰਦੁਆਰੇ ਸੇਵਾ ਕਰਦਾ ਅਤੇ ਫਿਰ ਬੱਸ ਫੜ ਕੇ ਕੰਮ ਤੇ ਜਾਂਦਾ। ਰਾਤ ਨੂੰ ਥੱਕ ਕੇ ਅਜਿਹੀ ਨੀਂਦ ਆਉਂਦੀ ਕਿ ਨਸ਼ੇ ਦੀ ਯਾਦ ਵੀ ਨਹੀਂ ਸੀ ਆਉਂਦੀ। ਉਸਨੇ ਆਪਣੇ ਪੁਰਾਣੇ ਫੋਨ ਨੰਬਰ ਨੂੰ ਬੰਦ ਕਰ ਦਿੱਤਾ ਸੀ ਤਾਂ ਜੋ ਉਹ ਪੁਰਾਣੇ ਦੋਸਤ ਉਸ ਨੂੰ ਦੁਬਾਰਾ ਨਰਕ ਵਿੱਚ ਨਾ ਖਿੱਚ ਲੈਣ। ਮਹੀਨਾ ਬੀਤ ਗਿਆ। ਤਨਖਾਹ ਵਾਲੇ ਦਿਨ ਜਦੋਂ ਸੁਪਰਵਾਈਜ਼ਰ ਨੇ ਜੱਸੀ ਦੇ ਹੱਥ ਵਿੱਚ ਚੈੱਕ ਫੜਾਇਆ, ਤਾਂ ਜੱਸੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਪਹਿਲੀ ਕਮਾਈ ਸੀ ਜੋ ਉਸਨੇ ਬਿਨਾਂ ਨਸ਼ੇ ਤੋਂ ਆਪਣੀ ਮਿਹਨਤ ਨਾਲ ਕੀਤੀ ਸੀ। ਪਹਿਲਾਂ ਇਹ ਪੈਸੇ ਡੀਲਰਾਂ ਦੀ ਜੇਬ ਵਿੱਚ ਜਾਂਦੇ ਸਨ, ਪਰ ਅੱਜ ਇਹ ਪੈਸੇ ਉਸਦੇ ਬਾਪੂ ਦੀ ਇੱਜ਼ਤ ਵਾਪਸ ਲਿਆਉਣ ਲਈ ਸਨ। ਜੱਸੀ ਨੇ ਸਭ ਤੋਂ ਪਹਿਲਾਂ ਇੱਕ ਸਸਤਾ ਜਿਹਾ ਫੋਨ ਖਰੀਦਿਆ। ਉਸ ਦਾ ਦਿਲ ਕਰ ਰਿਹਾ ਸੀ ਕਿ ਹੁਣੇ ਮਾਂ ਨੂੰ ਫੋਨ ਕਰੇ, ਪਰ ਉਸਨੇ ਖੁਦ ਨੂੰ ਰੋਕ ਲਿਆ। ਉਸਨੇ ਸੋਚਿਆ, ਨਹੀਂ, ਅਜੇ ਨਹੀਂ। ਮੈਂ ਸਿਰਫ ਗੱਲਾਂ ਨਾਲ ਮਾਫੀ ਨਹੀਂ ਮੰਗਣੀ। ਮੈਂ ਜੋ ਗਵਾਇਆ ਹੈ, ਉਸ ਨੂੰ ਵਾਪਸ ਕਰਕੇ ਹੀ ਘਰ ਫੋਨ ਕਰਾਂਗਾ। ਉਸਨੇ ਓਵਰਟਾਈਮ ਲਗਾਉਣਾ ਸ਼ੁਰੂ ਕਰ ਦਿੱਤਾ। ਸ਼ਨੀਵਾਰ ਐਤਵਾਰ ਵੀ ਛੁੱਟੀ ਨਹੀਂ ਕੀਤੀ। ਇੱਕ ਇੱਕ ਡਾਲਰ ਜੋੜਿਆ। ਉਹ ਰੁੱਖੀ ਸੁੱਖੀ ਖਾ ਲੈਂਦਾ, ਪਰ ਪੈਸੇ ਬਚਾਉਂਦਾ। ਉਸ ਦੇ ਦਿਮਾਗ ਵਿੱਚ ਸਿਰਫ ਇੱਕ ਹੀ ਟੀਚਾ ਸੀ, ਬਾਪੂ ਦਾ ਟਰੈਕਟਰ ਵਾਪਸ ਲਿਆਉਣਾ ਅਤੇ ਬੇਬੇ ਦਾ ਇਲਾਜ ਕਰਵਾਉਣਾ। 6 ਮਹੀਨੇ ਬੀਤ ਗਏ। ਜੱਸੀ ਦਾ ਰੰਗ ਰੂਪ ਨਿੱਖਰ ਆਇਆ ਸੀ। ਚਿਹਰੇ ਤੇ ਨੂਰ ਸੀ ਅਤੇ ਸਰੀਰ ਵਿੱਚ ਤਾਕਤ। ਹੁਣ ਉਹ ਸਮਾਂ ਆ ਗਿਆ ਸੀ ਜਿਸ ਦਾ ਉਸ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਉਸਨੇ ਬੈਂਕ ਜਾ ਕੇ ਇੱਕ ਵੱਡੀ ਰਕਮ ਪਿੰਡ ਟ੍ਰਾਂਸਫਰ ਕੀਤੀ। ਇਹ ਰਕਮ ਓਨੀ ਹੀ ਸੀ ਜਿੰਨੀ ਉਸਨੇ ਝੂਠ ਬੋਲ ਕੇ ਪੱਕੇ ਹੋਣ ਲਈ ਮੰਗਵਾਈ ਸੀ। ਪੈਸੇ ਭੇਜਣ ਤੋਂ ਬਾਅਦ ਉਸਨੇ ਕੰਬਦੇ ਹੱਥਾਂ ਨਾਲ ਬਾਪੂ ਦਾ ਨੰਬਰ ਡਾਇਲ ਕੀਤਾ। ਘੰਟੀ ਵੱਜੀ। ਦੂਜੇ ਪਾਸੇ ਤੋਂ ਇੱਕ ਕਮਜ਼ੋਰ ਜਿਹੀ ਆਵਾਜ਼ ਆਈ, "ਹੈਲੋ, ਕੌਣ?"
ਇਹ ਬਾਪੂ ਦੀ ਆਵਾਜ਼ ਸੀ, ਪਰ ਇਸ ਵਿੱਚ ਉਹ ਪਹਿਲਾਂ ਵਰਗੀ ਖਣਕ ਨਹੀਂ ਸੀ। ਜੱਸੀ ਦਾ ਦਿਲ ਬੈਠ ਗਿਆ। ਉਸਨੇ ਰੋਂਦੇ ਹੋਏ ਕਿਹਾ, "ਬਾਪੂ, ਮੈਂ ਆਂ ਤੇਰਾ ਜੱਸੀ।" ਇਹ ਸੁਣਦਿਆਂ ਹੀ ਦੂਜੇ ਪਾਸੇ ਇੱਕ ਲੰਬੀ ਚੁੱਪ ਛਾ ਗਈ। ਸਿਰਫ ਸਿਸਕੀਆਂ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਗੁਰਮੁਖ ਸਿੰਘ, ਜੋ ਸਾਰੀ ਉਮਰ ਪਹਾੜ ਵਾਂਗ ਮਜ਼ਬੂਤ ਰਿਹਾ, ਅੱਜ ਪੁੱਤ ਦੀ ਆਵਾਜ਼ ਸੁਣ ਕੇ ਬੱਚਿਆਂ ਵਾਂਗ ਰੋ ਪਿਆ। ਉਸਨੇ ਭਰੇ ਗਲੇ ਨਾਲ ਕਿਹਾ, "ਪੁੱਤ, ਤੂੰ ਕਿੱਥੇ ਚਲਾ ਗਿਆ ਸੀ? ਅਸੀਂ ਤਾਂ ਜਿਉਂਦੇ ਜੀ ਮਰ ਗਏ ਸੀ। ਲੋਕ ਕਹਿੰਦੇ ਸੀ ਸਾਡਾ ਮੁੰਡਾ ਹੱਥੋਂ ਨਿਕਲ ਗਿਆ, ਪਰ ਮੇਰਾ ਦਿਲ ਕਹਿੰਦਾ ਸੀ ਮੇਰਾ ਸ਼ੇਰ ਵਾਪਸ ਜ਼ਰੂਰ ਆਊਗਾ।" ਜੱਸੀ ਦੇ ਅੰਦਰੋਂ ਪਛਤਾਵੇ ਦਾ ਹੜ੍ਹ ਫੁੱਟ ਪਿਆ। ਉਸਨੇ ਰੋਂਦੇ ਹੋਏ ਕਿਹਾ, "ਬਾਪੂ, ਮੈਨੂੰ ਮਾਫ਼ ਕਰ ਦੇ। ਮੈਂ ਭਟਕ ਗਿਆ ਸੀ। ਮੈਂ ਤੇਰੇ ਸੰਸਕਾਰਾਂ ਨੂੰ ਦਾਗ ਲਾ ਦਿੱਤਾ ਸੀ। ਉਹ 5 ਲੱਖ ਰੁਪਈਆ ਮੈਂ ਪੱਕੇ ਹੋਣ ਲਈ ਨਹੀਂ ਸੀ ਮੰਗਵਾਇਆ। ਮੈਂ ਬਰਬਾਦ ਕਰ ਦਿੱਤਾ ਸੀ।" ਗੁਰਮੁਖ ਸਿੰਘ ਨੇ ਗੱਲ ਕੱਟਦਿਆਂ ਕਿਹਾ, "ਪੁੱਤ, ਪੈਸੇ ਦੀ ਕੋਈ ਗੱਲ ਨਹੀਂ। ਤੂੰ ਰਾਜ਼ੀ ਖੁਸ਼ੀ ਹੈ, ਬਸ ਸਾਡੇ ਲਈ ਇਹੀ ਬਹੁਤ ਆ।" ਜੱਸੀ ਨੇ ਹੰਝੂ ਪੂੰਝੇ ਅਤੇ ਆਪਣੀ ਆਵਾਜ਼ ਵਿੱਚ ਦ੍ਰਿੜਤਾ ਲਿਆਉਂਦਿਆਂ ਕਿਹਾ, "ਨਹੀਂ ਬਾਪੂ, ਹੁਣ ਉਹ ਪੁਰਾਣਾ ਜੱਸੀ ਮਰ ਚੁੱਕਿਆ ਹੈ। ਮੈਂ ਅੱਜ ਬੈਂਕ ਵਿੱਚ ਪੈਸੇ ਪਵਾ ਦਿੱਤੇ ਨੇ। ਜਾ ਕੇ ਆਪਣਾ ਟਰੈਕਟਰ ਵਾਪਸ ਲੈ ਆਵੀਂ। ਤੇ ਹਾਂ, ਬੇਬੇ ਨੂੰ ਕਹਿ ਦੇਵੀਂ ਕਿ ਉਸ ਦਾ ਪੁੱਤ ਹੁਣ ਕਦੇ ਝੂਠ ਨਹੀਂ ਬੋਲੇਗਾ। ਮੈਂ ਸਿਰਫ ਡਾਲਰ ਨਹੀਂ ਕਮਾਏ, ਮੈਂ ਆਪਣੀ ਗਵਾਈ ਹੋਈ ਜ਼ਮੀਰ ਵਾਪਸ ਕਮਾਈ ਹੈ।" ਉਸ ਦਿਨ ਜਦੋਂ ਗੁਰਮੁਖ ਸਿੰਘ ਬੈਂਕ ਗਿਆ ਅਤੇ ਆਪਣਾ ਵਿਕਿਆ ਹੋਇਆ ਟਰੈਕਟਰ ਵਾਪਸ ਵਿਹੜੇ ਵਿੱਚ ਲਿਆਂਦਾ, ਤਾਂ ਪਿੰਡ ਵਾਲੇ ਦੇਖਦੇ ਰਹਿ ਗਏ। ਗੁਰਮੁਖ ਸਿੰਘ ਨੇ ਮੁੱਛਾਂ ਨੂੰ ਵੱਟ ਦਿੰਦਿਆਂ ਕਿਹਾ, "ਦੇਖ ਲਓ ਓਏ, ਮੇਰਾ ਪੁੱਤ ਭਟਕਿਆ ਜ਼ਰੂਰ ਸੀ, ਪਰ ਡਿੱਗਿਆ ਨਹੀਂ, ਉਹ ਵਾਪਸ ਆ ਗਿਆ ਹੈ।" ਸਮਾਂ ਬੀਤਦਾ ਗਿਆ। ਅੱਜ 2 ਸਾਲ ਬਾਅਦ ਜੱਸੀ ਕੈਨੇਡਾ ਵਿੱਚ ਸੈੱਟ ਹੈ। ਉਹ ਅਮੀਰ ਹੈ, ਪਰ ਹੰਕਾਰੀ ਨਹੀਂ। ਉਹ ਅੱਜ ਵੀ ਹਰ ਐਤਵਾਰ ਉਸੇ ਗੁਰਦੁਆਰੇ ਜਾਂਦਾ ਹੈ, ਉਹੀ ਝਾੜੂ ਦੀ ਸੇਵਾ ਕਰਦਾ ਹੈ ਅਤੇ ਜੋੜੇ ਸਾਫ਼ ਕਰਦਾ ਹੈ, ਕਿਉਂਕਿ ਉਸ ਨੂੰ ਜਾਣਦਾ ਹੈ ਕਿ ਇਹੀ ਉਹ ਜਗ੍ਹਾ ਹੈ ਜਿੱਥੇ ਉਸ ਨੂੰ ਨਵੀਂ ਜ਼ਿੰਦਗੀ ਮਿਲੀ ਸੀ। ਦੋਸਤੋ, ਜੱਸੀ ਦੀ ਕਹਾਣੀ ਸਿਰਫ ਇੱਕ ਮੁੰਡੇ ਦੀ ਕਹਾਣੀ ਨਹੀਂ, ਇਹ ਹਜ਼ਾਰਾਂ ਉਹਨਾਂ ਮਾਪਿਆਂ ਦੇ ਦਰਦ ਦੀ ਕਹਾਣੀ ਹੈ ਜੋ ਆਪਣੇ ਜਿਗਰ ਦੇ ਟੁਕੜਿਆਂ ਨੂੰ ਵਿਦੇਸ਼ ਭੇਜਦੇ ਨੇ। ਪਰਦੇਸਾਂ ਦੀ ਚਕਾਚੌਂਧ ਵਿੱਚ ਭਟਕ ਜਾਣਾ ਬਹੁਤ ਆਸਾਨ ਹੈ, ਪਰ ਯਾਦ ਰੱਖਿਓ, ਜਦੋਂ ਤੁਸੀਂ ਉੱਥੇ ਗਲਤ ਕੰਮ ਕਰਦੇ ਹੋ, ਨਸ਼ਾ ਕਰਦੇ ਹੋ ਜਾਂ ਪੜ੍ਹਾਈ ਛੱਡਦੇ ਹੋ, ਤਾਂ ਸਿਰਫ ਤੁਹਾਡਾ ਨੁਕਸਾਨ ਨਹੀਂ ਹੁੰਦਾ। ਪਿੱਛੇ ਪਿੰਡ ਵਿੱਚ ਇੱਕ ਪਿਓ ਦੀ ਪੱਗ ਰੁਲਦੀ ਹੈ ਤੇ ਇੱਕ ਮਾਂ ਦੀ ਕੁੱਖ ਰੋਂਦੀ ਹੈ। ਗਲਤੀ ਹਰ ਇਨਸਾਨ ਤੋਂ ਹੁੰਦੀ ਹੈ, ਅਸੀਂ ਸਾਰੇ ਇਨਸਾਨ ਹਾਂ, ਪਰ ਮਰਦ ਉਹ ਨਹੀਂ ਜੋ ਗਲਤੀ ਨਾ ਕਰੇ। ਅਸਲੀ ਸੂਰਮਾ ਉਹ ਹੈ ਜੋ ਜੱਸੀ ਵਾਂਗ ਆਪਣੀ ਗਲਤੀ ਮੰਨੇ, ਉਸ ਨੂੰ ਸੁਧਾਰੇ ਅਤੇ ਵਾਪਸ ਮੁੜ ਕੇ ਆਵੇ। ਜੇ ਤੁਸੀਂ ਵੀ ਅੱਜ ਕਿਸੇ ਮੁਸੀਬਤ ਵਿੱਚ ਹੋ, ਕੋਈ ਗਲਤ ਰਾਹ ਫੜ ਲਿਆ ਹੈ, ਤਾਂ ਡਰੋ ਨਾ, ਅਜੇ ਵੀ ਦੇਰ ਨਹੀਂ ਹੋਈ। ਬਸ ਇੱਕ ਵਾਰ ਆਪਣੇ ਅੰਦਰ ਝਾਤੀ ਮਾਰੋ ਅਤੇ ਉਸ ਗੁਰੂ ਅੱਗੇ ਸਿਰ ਝੁਕਾ ਦਿਓ। ਰਾਹ ਬੰਦ ਹੋ ਸਕਦੇ ਨੇ, ਪਰ ਰੱਬ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਹੈ। ਉਮੀਦ ਹੈ ਇਹ ਕਹਾਣੀ ਤੁਹਾਡੇ ਦਿਲ ਨੂੰ ਛੋਹ ਗਈ ਹੋਵੇਗੀ। ਇਸ ਨੂੰ ਹਰ ਉਸ ਵਿਦਿਆਰਥੀ ਅਤੇ ਮਾਪਿਆਂ ਨਾਲ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਦੇ ਸੁਪਨੇ ਵਿਦੇਸ਼ਾਂ ਨਾਲ ਜੁੜੇ ਨੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ।